ਤੜਕੇ ਤੁਰ ਪੈਂਦੇ ਆ ਲੈ ਕੇ ਕਾਫਲਾ, 100 100 150 150 ਗੱਡੀ ਦਾ, ਵਿੱਚ ਹੀ ਐਂਬੂਲੈਂਸਾਂ, ਵਿੱਚ ਹੀ ਫਾਇਰ ਬ੍ਰਿਗੇਡ ਵਾਲੀਆਂ, ਖੌਰੂ ਪਾਉਂਦੇ ਜਾਂਦੇ।
ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ ਜੀ।
ਸਾਈਡ ਤੇ ਗੱਡੀ ਕਾਹਤੋਂ ਲਾਈ?
ਕੋਈ ਗੱਲ ਨਹੀਂ, ਸਾਈਡ ਤੇ ਆਪਾਂ ਨਹੀਂ ਬਣਾਏ ਨੇ ਇਹ ਨਵੇਂ, ਉੱਤੋਂ ਤਾਂ ਨਹੀਂ ਆਏ ਇਹ ਉੱਤਰ ਕੇ। ਭਗਵੰਤ ਮਾਨ ਦੀ ਮਾਂ ਹੋਊਗੀ ਇਹ, ਦੇਖਿਓ, ਜਾਂ ਉਹਦੀ ਭੈਣ ਹੋਣੀ ਆ।
ਉਹ ਦੇਖ ਲੋਕੀ ਆਉਂਦੇ ਆ। ਜ਼ੂਮ ਕਰ ਦੇਣਾ ਕੋਈ।
ਉਹਦੀ ਘਰ ਵਾਲੀ ਹੈ ਜੀ, ਦੇਖੋ। ਆਹ ਦੇਖੋ ਜੀ, ਕਾਫਲਾ ਜੀ ਦੇਖੋ।
ਹੋ ਜਾਂਦੀ ਆ।
ਆਹ ਹੈ ਜੀ CM SAAB ਦੀ,
ਕਿੰਨੀਆਂ ਗੱਡੀਆਂ ਨੇ ਓਏ!
ਆਮ ਆਦਮੀ ਪਾਰਟੀ ਦੀ ਸਰਕਾਰ ਦੇਖੋ।
ਪਹਿਲੀ ਵਾਰ ਦੇਖੀ ਆ ਮੈਂ।
ਐਂ ਚੱਲਦਾ ਸਿਸਟਮ। ਲੋਕਾਂ ਦਾ ਪੈਸਾ, ਕਿੰਨਾ ਪੈਸਾ ਖਰਾਬ ਕਰ ਰਹੇ ਨੇ ਯਾਰ, ਕਮਾਲ ਦੀ ਗੱਲ ਆ।
ਤੜਕੇ ਤੁਰ ਪੈਂਦੇ ਆ ਲੈ ਕੇ ਕਾਫਲਾ, 100 100 150 150 ਗੱਡੀ ਦਾ, ਵਿੱਚ ਹੀ ਐਂਬੂਲੈਂਸਾਂ, ਵਿੱਚ ਹੀ ਫਾਇਰ ਬ੍ਰਿਗੇਡ ਵਾਲੀਆਂ, ਖੌਰੂ ਪਾਉਂਦੇ ਜਾਂਦੇ।
ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ ਜੀ।
ਸਾਈਡ ਤੇ ਗੱਡੀ ਕਾਹਤੋਂ ਲਾਈ?
ਕੋਈ ਗੱਲ ਨਹੀਂ, ਸਾਈਡ ਤੇ ਆਪਾਂ ਨਹੀਂ ਬਣਾਏ ਨੇ ਇਹ ਨਵੇਂ, ਉੱਤੋਂ ਤਾਂ ਨਹੀਂ ਆਏ ਇਹ ਉੱਤਰ ਕੇ।
ਉਹ ਦੇਖ ਲੋਕੀ ਆਉਂਦੇ ਆ।
ਭਗਵੰਤ ਮਾਨ ਦੀ ਮਾਂ ਹੋਊਗੀ ਇਹ, ਦੇਖਿਓ, ਜਾਂ ਉਹਦੀ ਭੈਣ ਹੋਣੀ ਆ।
ਜ਼ੂਮ ਕਰ ਦੇਣਾ ਕੋਈ।
ਉਹਦੀ ਘਰ ਵਾਲੀ ਹੈ ਜੀ, ਦੇਖੋ। ਆਹ ਦੇਖੋ ਜੀ, ਕਾਫਲਾ ਜੀ ਦੇਖੋ।
ਹੋ ਜਾਂਦੀ ਆ।
ਆਹ ਹੈ ਜੀ CM SAAB ਦੀ,
ਕਿੰਨੀਆਂ ਗੱਡੀਆਂ ਨੇ ਓਏ!
ਆਮ ਆਦਮੀ ਪਾਰਟੀ ਦੀ ਸਰਕਾਰ ਦੇਖੋ।
ਪਹਿਲੀ ਵਾਰ ਦੇਖੀ ਆ ਮੈਂ।
ਐਂ ਚੱਲਦਾ ਸਿਸਟਮ। ਲੋਕਾਂ ਦਾ ਪੈਸਾ, ਕਿੰਨਾ ਪੈਸਾ ਖਰਾਬ ਕਰ ਰਹੇ ਨੇ ਯਾਰ, ਕਮਾਲ ਦੀ ਗੱਲ ਆ।
ਤੜਕੇ ਤੁਰ ਪੈਂਦੇ ਆ ਲੈ ਕੇ ਕਾਫਲਾ, 100 100 150 150 ਗੱਡੀ ਦਾ, ਵਿੱਚ ਹੀ ਐਂਬੂਲੈਂਸਾਂ, ਵਿੱਚ ਹੀ ਫਾਇਰ ਬ੍ਰਿਗੇਡ ਵਾਲੀਆਂ, ਖੌਰੂ ਪਾਉਂਦੇ ਜਾਂਦੇ।
ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ ਜੀ।
ਸਾਈਡ ਤੇ ਗੱਡੀ ਕਾਹਤੋਂ ਲਾਈ?
ਕੋਈ ਗੱਲ ਨਹੀਂ, ਸਾਈਡ ਤੇ ਆਪਾਂ ਨਹੀਂ ਬਣਾਏ ਨੇ ਇਹ ਨਵੇਂ, ਉੱਤੋਂ ਤਾਂ ਨਹੀਂ ਆਏ ਇਹ ਉੱਤਰ ਕੇ।
ਉਹ ਦੇਖ ਲੋਕੀ ਆਉਂਦੇ ਆ।
ਭਗਵੰਤ ਮਾਨ ਦੀ ਮਾਂ ਹੋਊਗੀ ਇਹ, ਦੇਖਿਓ, ਜਾਂ ਉਹਦੀ ਭੈਣ ਹੋਣੀ ਆ।
ਜ਼ੂਮ ਕਰ ਦੇਣਾ ਕੋਈ।
ਉਹਦੀ ਘਰ ਵਾਲੀ ਹੈ ਜੀ, ਦੇਖੋ। ਆਹ ਦੇਖੋ ਜੀ, ਕਾਫਲਾ ਜੀ ਦੇਖੋ।
ਹੋ ਜਾਂਦੀ ਆ।
ਆਹ ਹੈ ਜੀ CM SAAB ਦੀ,
ਕਿੰਨੀਆਂ ਗੱਡੀਆਂ ਨੇ ਓਏ!
ਆਮ ਆਦਮੀ ਪਾਰਟੀ ਦੀ ਸਰਕਾਰ ਦੇਖੋ।
ਪਹਿਲੀ ਵਾਰ ਦੇਖੀ ਆ ਮੈਂ।
ਐਂ ਚੱਲਦਾ ਸਿਸਟਮ। ਲੋਕਾਂ ਦਾ ਪੈਸਾ, ਕਿੰਨਾ ਪੈਸਾ ਖਰਾਬ ਕਰ ਰਹੇ ਨੇ ਯਾਰ, ਕਮਾਲ ਦੀ ਗੱਲ ਆ।